ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਿੱਖ ਕੌਮ ਦੇ ਮਹਾਨ ਆਗੂ ਦਾ
ਹਾਜ਼ਰੀ ਲਵਾਈ ਔਰ ਉਹਨਾਂ ਦੇ ਵਜ਼ੀਰ ਸਾਹਿਬ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ।
ਬਹੁਤ ਹੀ ਪਾਵਨ ਔਰ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਿਆਸੀ ਤੌਰ ਤੇ ਮੇਰੇ ਪਿਤਾ ਸਵੀ ਕੋਲ ਭੰਨਾ ਸਿੰਘ ਉਹਨਾਂ ਦੇ ਨਾਲ ਸਿਆਸੀ ਤੌਰ ਤੇ ਵਖਰੇਵੇਂ ਰਹੇ, ਪਰ ਜਦੋਂ
ਉਚੇਚੇ ਤੌਰ ਤੇ ਸੰਦੇਸ਼ ਭੇਜਿਆ ਔਰ ਆਪਣੇ ਵਜ਼ੀਰ ਸਾਹਿਬ ਹਰਦੀਪ ਪੁਰੀ ਜੀ ਨੂੰ ਸਪੈਸ਼ਲ ਤੌਰ ਤੇ ਸੰਦੇਸ਼ ਲੈ ਕੇ।
ਪਰਮ ਸਤਿਕਾਰਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਸਾਰੇ ਹਾਜ਼ਰ ਪੰਜਾਬ ਦੀ ਅਲੱਗ-ਅਲੱਗ ਅਦਾਰਿਆਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ
ਆਏ ਹੋਏ ਮੇਰੇ ਭੈਣੋ ਤੇ ਭਰਾਓ, ਸਰਦਾਰ ਸੁਖਦੇਵ ਸਿੰਘ ਢੀਂਡਸਾ ਕੇਂਦਰ ਦੇ ਅੰਦਰ ਬੈਠ ਕੇ ਕਿਸ ਤਰ੍ਹਾਂ ਉਹਦੀ ਰੱਖਿਆ ਕੀਤੀ ਜਾਂਦੀ, ਕਿਸ ਤਰ੍ਹਾਂ ਗੱਲ ਕੀਤੀ ਜਾਂਦੀ, ਔਰ ਇਹ ਸੱਚੀ ਇੱਕ ਮਿਸਾਲ ਸੀ। ਪੰਜਾਬ ਦਾ ਸੰਘਰਸ਼ ਕਿਸੇ ਵੀ ਪਾਸੇ ਦਾ ਰਿਹਾ ਹੋਵੇ, ਉਸ ਸੰਘਰਸ਼ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਔਰ ਪੰਜਾਬੀ ਸੱਭਿਆਚਾਰ ਵਾਸਤੇ ਕੀ ਕੀਤਾ ਜਾ ਸਕਦਾ ਹੈ, ਪੰਜਾਬ ਦੀ ਪੋਲਿਟਿਕਸ ਕਿੱਧਰ ਜਾ ਰਹੀ ਹੈ, ਕਿਉਂਕਿ ਸਮਾਂ ਘੱਟ ਹੈ, ਬੜੀਆਂ ਗੱਲਾਂ ਕੀਤੀਆਂ ਜਾ ਸਕਦੀਆਂ। ਸੁਖਦੇਵ ਸਿੰਘ ਢੀਂਡਸਾ ਜਿਹਨੇ ਪੰਜਾਬੀਅਤ ਆਪਣੇ ਜੀਵਨ 'ਚ ਜਿੰਦਾ ਰੱਖੀ, ਪੰਜਾਬੀਅਤ ਵਾਸਤੇ ਜਿੰਦਾ ਰਹੇ, ਪੰਜਾਬੀਅਤ ਦੀ ਤੜਪ ਨੂੰ ਆਪਣੇ ਖੂਨ 'ਚ ਜਿੰਦਾ ਰੱਖਿਆ, ਉਹਨਾਂ ਦੇ ਸ਼੍ਰੀ ਚਰਨਾਂ 'ਚ ਮੈਂ ਸ਼ਰਧਾਂਜਲੀ ਭੇਟ ਕਰਨਾ। ਬਹੁਤ ਬਹੁਤ ਧੰਨਵਾਦ।
ਉਹਨਾਂ ਸਾਰਿਆਂ ਨੂੰ।
ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋ ਕੇ।
ਓ ਹੈਲੋ, ਪਿੱਛੇ ਆ ਜਾ ਯਾਰ। ਓ ਹੈਲੋ ਬਾਈ ਓਏ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਉਸ ਇਨਸਾਨ, ਮਹਾਨ ਇਨਸਾਨ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ, ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੋਕਾਂ ਦੀ ਸੇਵਾ 'ਚ ਲਾਈ।
ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਔਰ ਜਿਸ ਬੂਟੇ ਨੂੰ ਪਾਲ ਕੇ ਬੁਲੰਦੀਆਂ ਤੱਕ ਲੈ ਕੇ ਗਏ, ਤਾਂ ਗੁਰਪ੍ਰਤਾਪ ਸਿੰਘ ਜੀ ਬੁਲਾਰਾ ਰਹੇ ਤੇ ਹੁਣ ਉਹ ਭਾਰਤੀ ਕਮੇਟੀ ਦੇ ਸੀਨੀਅਰ ਮੈਂਬਰ ਨੇ। ਮੈਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ।
ਤੇ ਸਮਾਜ ਨੂੰ ਉਹਨਾਂ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਹੈ, ਸਮਾਂ ਇਜਾਜ਼ਤ। ਜਿਵੇਂ ਸਾਰੇ ਬੁਲਾਰਿਆਂ ਨੇ, ਸਰਦਾਰ ਤਰਲੋਚਨ ਸਿੰਘ ਜੀ ਨੇ।
ਢੀਂਡਸਾ ਸਾਹਿਬ ਦਾ ਮੇਰੇ ਨਾਲ ਤਾਂ ਬੜਾ ਸਾਥ ਸੀ। ਇਹ ਜੋ ਸਾਡੇ ਦਿੱਲੀ ਦੇ ਕਤਲੇਆਮ ਤੇ ਸਿੱਖ ਕਤਲੇਆਮ ਦੇ ਕੇਸਿਸ ਆ, ਉਹਨਾਂ ਵਿੱਚ ਇਹਨਾਂ ਨੇ ਬੜੀ ਸਪੋਰਟ ਕੀਤੀ ਹੈ ਹਮੇਸ਼ਾ ਹੀ, ਕਿਉਂਕਿ ਲੰਬੇ ਅਰਸੇ ਤੋਂ ਵੀ ਦਿੱਲੀ ਰਹੇ ਆ, ਰਾਜ ਸਭਾ ਦੇ ਮੈਂਬਰ ਵੀ ਸੀ, ਲੋਕ ਸਭਾ ਦੇ ਮੈਂਬਰ ਵੀ ਸੀ। ਤੇ ਜਦੋਂ ਵੀ ਕਦੇ ਕੋਈ ਕਿਸੇ ਗੱਲ ਵਾਸਤੇ ਅਸੀਂ ਕਹਿਣਾ ਕਿ ਇੱਥੇ ਆ ਪਬਲਿਕ ਪ੍ਰੋਸੀਕਿਊਟਰ ਨੂੰ ਇਹ ਅਪੁਆਇੰਟ ਕਰਵਾਓ, ਇੱਥੇ ਇਹ ਇਹ ਇਹਨੂੰ ਇਨਵੈਸਟੀਗੇਸ਼ਨ ਪ੍ਰੋਪਰ ਕਰਨ ਦੇ ਬਾਰੇ ਕਰੋ, ਹਮੇਸ਼ਾ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ, ਹਮੇਸ਼ਾ ਹੀ ਇਹਨਾਂ ਨੇ ਕੀਤਾ ਔਰ ਬਹੁਤ ਸਾਥ ਇਹਨਾਂ ਨੇ ਦਿੱਤਾ। ਔਰ ਇਹਨਾਂ ਦਾ ਚਲੋ ਜਾਣਾ ਤਾਂ ਸਭ ਨੇ ਹੀ ਆ, ਪਰ ਇਹ ਇਹਨਾਂ ਦਾ ਜਾਣਾ ਕੌਮ ਨੂੰ ਬੜਾ ਘਾਟਾ ਹੈ।
ਕੁਰਸੀ ਲੱਤ, ਪੰਥ ਦਾ ਰਾਖਾ ਆਪ ਵਾਹਿਗੁਰੂ।
ਜਿਨ੍ਹਾਂ ਨੇ ਆਪਣੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਤੇ ਜਥੇਦਾਰ ਹਰਦੀਪ ਸਿੰਘ ਤਲਵੰਡੀ, ਸਾਰਿਆਂ ਦੇ ਸਮਕਾਲੀ ਹੋ ਕੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ
ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ।
ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਤੇ ਅਖੀਰਲਿਆਂ ਸਮਿਆਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਫਾਦਾਰੀ ਨਿਭਾਈ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੇ ਔਟ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਮੈਂ ਸਮਝਦਾ ਜਿੱਲੇ ਕੋਈ ਇਹੋ ਜਿਹੇ ਮਨੁੱਖ ਚਲੇ ਜਾਂਦੇ ਆ, ਉਹਨਾਂ ਦੀਆਂ ਘਾਟਾਂ ਬਹੁਤ ਵੱਡੀਆਂ ਰਹਿ ਜਾਂਦੀਆਂ, ਜਿਹੜਾ ਸਮਾਂ ਲੱਗਦਾ ਪੂਰਾ ਹੋਣ ਨੂੰ। ਪਰ ਕਿਉਂਕਿ ਕਰਤੇ ਦੀ ਖੇਡ ਆ, ਹਰ ਇੱਕ ਨੇ ਆਉਣਾ ਤੇ ਹਰ ਇੱਕ ਨੇ ਚਲੇ ਜਾਣਾ, ਤੇ ਸਮਾਂ ਹੌਲੀ ਹੌਲੀ ਆਪਣੀ ਚਾਲ ਚੱਲੀ ਜਾਂਦਾ, ਪਰ ਬਹੁਤ ਵੱਡਾ ਪਰਿਵਾਰ ਨੂੰ ਵੀ ਘਾਟਾ, ਗੁਰੂ ਪੰਥ ਨੂੰ ਵੀ ਬਹੁਤ ਵੱਡਾ ਘਾਟਾ।
ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ
ਸਾਹਿਬ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋਗੇ?
ਸ਼ਖਸੀਅਤ ਨਹੀਂ ਸਮਝਦਾ, ਪੂਰੇ ਪੰਥ ਦਾ ਹੀ ਨਹੀਂ, ਮੈਂ ਸਮਝਦਾ ਅਕਾਲੀ ਦਲ ਨਹੀਂ, ਪੂਰੇ ਪੰਜਾਬ ਦਾ ਇੱਕ ਬਹੁਤ ਵੱਡਾ ਘਾਟਾ ਪੈ ਗਿਆ ਪੰਜਾਬ ਨੂੰ।
ਹੂੰ ਹੂੰ ਹੂੰ
ਇਹ ਜਿਹੀ ਸ਼ਖਸੀਅਤਾਂ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਪੰਥ ਤੇ ਪੰਜਾਬ ਵਾਸਤੇ ਸਮਰਪਿਤ ਕੀਤਾ, ਉਹਨਾਂ ਨੂੰ ਅੱਜ ਸਾਰੇ ਪੰਜਾਬ ਦੇ ਵੱਖ-ਵੱਖ ਖਿੱਤਿਆਂ ਤੋਂ ਲੋਕ ਆ ਕੇ ਆਪਣਾ ਸ਼ਰਧਾਂਜਲੀ ਦੇਣਗੇ।
ਹੂੰ
ਤੇ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਸੀ, ਜਿਹੜੇ ਕੰਮ ਨੂੰ ਲੈ ਕੇ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ, ਉਹਨਾਂ ਤੇ ਉਹਨਾਂ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਤੁਹਾਡੇ ਨਾਲ ਯਾਦ ਕੋਈ ਪੁਰਾਣੀ ਸਰ?
ਯਾਦ ਤਾਂ ਬਹੁਤ ਪੁਰਾਣੀ ਸਭ, ਸਾਡਾ ਤਾਂ ਸਾਂਝ ਬਹੁਤ ਰਿਹਾ।
ਹੂੰ
ਉਹ ਸਭ ਮੇਰੇ ਪਿਤਾ ਚੌਧਰੀ ਪ੍ਰਤਾਪ ਜਾਖੜ ਤੋਂ ਲੈ ਕੇ ਹੁਣ ਤਾਈਂ ਮੇਰਾ ਜਿਹੜਾ ਪਰਮਿੰਦਰ ਹੋਰਾਂ ਨਾਲ ਸੰਬੰਧ ਹੈ, ਬਹੁਤ ਲੰਮਾ ਡੂੰਘਾ ਸੰਬੰਧ ਰਿਹਾ।
ਅਮਨ, ਮਾਈਕ ਮਾਈਕ ਕਿੱਥੇ ਹੈ? ਹੂੰ ਹੂੰ
ਮੈਂ ਸਮਝਦਾ ਅੱਜ ਸਾਰੇ ਮਿਲ ਜੁਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਆਪਾਂ ਆਏ।
ਪਿਆਰਿਆਂ ਸਰਦਾਰਾਂ ਦੀ ਕਮਾਈ ਦਾ ਧਨ ਕਰਕੇ ਖਾਲਸਾ ਜੀ ਬਾਲਾ ਦੀ।
ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ,
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ,
ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਰਹੇ। ਮੈਨੂੰ ਯਾਦ ਆਉਂਦੀ ਹੈ,
ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਮਿਲਾਪੜੇ ਮਿਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਦੀ।
ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ।
ਪੰਜਾਂ ਤਖਤਾਂ ਸਰਬੱਤ ਗੁਰਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਦੀ।
ਰਾਜ ਸਭਾ 'ਚ ਵੀ, ਉੱਪਰ ਵੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰ ਕੇ ਰਾਜਨੀਤੀ ਰਾਜਨੀਤੀ 'ਚ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਲੈਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ।
ਰਚਨਾ ਸਰਬੱਤਾ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤਾ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਤਿਆ ਚਤਿਆਵਨ ਕਾ ਸਦਕਾ ਸਭ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇ।
ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ।
ਦੇਗ ਤੇਗ ਫਤਿਹ ਗੱਜ ਕੀ ਬਾਤ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ।
ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ।
ਖਾਲਸਾ ਜੀ ਕਾ ਬਲ ਬਾਲੇ ਬਲ ਦੀ।
ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ,
ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ।
ਠੀਕ ਹੈ।
ਭਰੋਸਾ
ਜਿਹੜੀ ਰਾਜਨੀਤਿਕ ਵਿਰਾਸਤ ਹੈ, ਉਹਨਾਂ ਦੇ ਬੇਟੇ ਸਾਹਿਬ ਪ੍ਰਮਿੰਦਰ ਸਿੰਘ ਢੀਂਡਸਾ ਅੱਜ ਬੜੇ ਅੱਛੀ ਤਰੀਕੇ ਨਾਲ ਸਾਂਭ ਰਹੇ ਆ। ਸੋ ਇਹ ਇੱਕ ਅੱਛੀ ਉਦਾਹਰਣ ਹੈ ਕਿ ਉਹ ਜੀ ਤੇ ਉਹ ਬੜਾ ਪਿਆਰ ਕਰਦੇ ਸੀ ਔਰ ਬੜੀ ਅਪਣੱਤ ਨਾਲ ਆਪਣਾ ਸਮਝਦੇ ਸੀ।
ਸਰ, ਤੁਹਾਡੇ ਨਾਲ
ਢੀਂਡਸਾ ਸਾਹਿਬ ਅ, ਸ਼੍ਰੋਮਣੀ ਅਕਾਲੀ ਦਲ ਦੇ ਅ, ਬੜੇ ਸੀਨੀਅਰ ਲੀਡਰ ਸੀ ਔਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਬੜਾ ਕਾਰਜ ਕੀਤਾ ਹੈ। ਉਹਨਾਂ ਦਾ ਚਲਾਣਾ ਜਿਹੜਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਲਈ ਬੜਾ ਅਸਹਿ ਹੈ। ਬਸ ਇਹੋ ਅਰਦਾਸ ਕਰਦੇ ਹਾਂ ਕਿ ਅਕਾਲ ਪੁਰਖ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ।
ਹਾਂਜੀ, ਰੋਲ ਹੈ।
ਕਿਸ ਤਰ੍ਹਾਂ ਦੇਖਦੇ ਹੋ ਸ਼ਖਸੀਅਤ ਨੂੰ, ਕਿਉਂਕਿ ਬੜਾ ਵੱਡਾ ਜਿਹੜਾ ਸਿਆਸਤ ਦੀ ਗੱਲ ਕੀਤੀ ਜਾਵੇ ਜਾਂ ਜਾਂ ਰਾਜਨੀਤਿਕ ਧੁਰਾਂ ਦੀ ਗੱਲ ਕੀਤੀ ਜਾਵੇ, ਅੱਜ ਯੁੱਗ ਖਤਮ ਹੋ ਗਿਆ।
ਮਹਾਨ ਲੀਡਰ, ਇੱਕ ਸਦੀ ਦਾ ਅੰਤ ਹੋ ਗਿਆ। ਬੰਦੇ ਤੋਂ ਵੱਡੇ ਸਨ ਸਿਆਸਤ ਦੇ ਹਵਾਲੇ ਨਾਲ ਵੀ, ਲੇਕਿਨ ਇਨਸਾਨ ਦੇ ਤੌਰ ਤੇ ਇਨਸਾਨੀਅਤ ਕਰਕੇ ਪਤਾ ਸੀ। ਔਰ ਮੇਰਾ ਤਾਂ ਅਸੀਂ ਤਾਂ ਉਹਨਾਂ ਨੂੰ ਸਾਰੇ ਫਾਦਰਲੀ ਰਿਸਪੈਕਟ ਕਰਦੇ ਸੀ। ਉਹ ਬਹੁਤ ਤਕਲੀਫ ਦੇ ਹੈ ਉਹਨਾਂ ਦਾ ਜਾਣਾ, ਪਰ ਜੋ ਹੁਕਮ ਹੈ ਮਾਲਕ ਦਾ।
ਮੁਲਾਕਾਤ ਕਦੇ ਹੋਈ, ਕੋਈ ਗੱਲਬਾਤਾਂ ਹੋਈਆਂ?
ਬਹੁਤ ਮੁਲਾਕਾਤਾਂ ਹੋਈਆਂ, ਗੱਲਬਾਤ ਵੀ ਹੋਈ। ਦਿੱਲੀ ਵੀ ਮੈਂ ਮਿਲਦਾ ਰਿਹਾ, ਦਿੱਲੀ ਵਾਲੇ ਘਰ ਵੀ, ਪਿੱਛੇ ਚੰਡੀਗੜ੍ਹ ਵੀ ਗਿਆ ਸੀ, ਚੰਡੀਗੜ੍ਹ ਨਵਾਂ ਘਰ ਜਿਹੜਾ ਬਣਿਆ ਕੁਝ ਮਹੀਨੇ ਪਹਿਲਾਂ। ਲੇਕਿਨ ਹੁਣ ਗੱਲ ਇਹ ਹੈ ਕਿ ਜੋ ਹੁਕਮ ਹੈ ਮਾਲਕ ਦਾ, ਵਾਹਿਗੁਰੂ ਦਾ ਹੁਕਮ ਹੈ।
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹੱਸੀ ਕਦੀ ਗੱਲਬਾਤ ਆਪਸ ਵਿੱਚ?
ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਰੋਲ ਅਦਾ ਕੀਤਾ ਹੈ। ਮੈਂ ਸਮਝਦਾ ਕਿ ਅਗਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ, ਕਈ ਵਾਰੀ ਬੰਦੇ ਮਜ਼ਾਕ ਨਾਲ ਗੱਲ ਕਰਦੇ ਕਿ ਉਹਨਾਂ ਨੂੰ ਬਹੁਤ ਅਹੁਦੇ ਮਿਲੇ, ਉਹਨਾਂ ਨੂੰ ਰਾਜ ਸਭਾ ਮਿਲੀ, ਲੋਕ ਸਭਾ ਮਿਲੀ, ਪਰ ਉਹ ਇਹ ਭੁੱਲ ਜਾਂਦੇ ਹੈ ਕਿ ਜਦੋਂ ਸਭ ਤੋਂ ਵੱਡਾ ਟੈਸਟ ਆਇਆ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦਾ ਕੰਪੀਟੀਸ਼ਨ ਸੁਰਜੀਤ ਸਿੰਘ ਬਰਨਾਲਾ ਜੀ ਵੇਲੇ, ਕੈਬਨਿਟ ਵੇਲੇ, ਉਦੋਂ ਉਹਨਾਂ ਨੇ ਬਾਦਲ ਸਾਹਿਬ ਦਾ ਇੰਨਾ ਭਰਵਾਂ ਸਾਥ ਦਿੱਤਾ ਕਿ ਉਹਨਾਂ ਲਈ ਅਹੁਦਿਆਂ ਦਾ ਉਹ ਡਿਜ਼ਰਵ ਕਰਦੇ ਸੀ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਪੰਥਕ ਏਕਤਾ ਆਪਣੇ ਅੰਤਮ ਸਵਾਸਾਂ ਤੱਕ ਉਹਨਾਂ ਨੇ ਕਮੇਟੀ ਦਾ ਗਠਨ ਕਰ ਲਿਆ ਸੀ ਅੱਜ ਤੋਂ ਦੋ ਸਾਲ ਪਹਿਲਾਂ, ਜਿਹਦੇ ਵਿੱਚ ਸਾਰੀਆਂ ਧਿਰਾਂ ਨੂੰ, ਤੁਸੀਂ ਹੈਰਾਨ ਹੋਵੋਗੇ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਇਹ ਕਦੇ ਗੱਲ ਬਾਹਰ ਨਹੀਂ ਆਈ। ਮਾਨਯੋਗ ਸੁਖਦੇਵ ਸਿੰਘ ਢੀਂਡਸਾ ਜੀ ਨੇ ਬਾਦਲ ਪਰਿਵਾਰ ਨਾਲ ਵੀ ਔਰ ਸਾਰੇ ਸਿਮਰਨਜੀਤ ਸਿੰਘ ਮਾਨ, ਰਵੀ ਇੰਦਰ ਸਿੰਘ, ਜਥੇਦਾਰ ਸਾਹਿਬਾਨ ਨਾਲ ਗੱਲ ਕਰ ਲਈ ਔਰ ਮੈਨੂੰ ਉਹਦਾ ਕੋਆਰਡੀਨੇਟਰ ਬਣਾਇਆ ਕਿ ਇੱਕ ਥਾਂ ਇਕੱਠੇ ਕਰੀਏ ਆਪਾਂ ਸਾਰੀਆਂ ਪੰਥਕ ਫੋਰਸਸ ਨੂੰ, ਸਾਰੀਆਂ ਟਕਸਾਲਾਂ ਨੂੰ, ਨਿਹੰਗ ਜਥੇਬੰਦੀਆਂ ਨੂੰ। ਉਹਨਾਂ।
ਦੇ ਬੂਰ ਨਹੀਂ ਪਏ ਉਹਨਾਂ ਦੇ ਇਸ ਉਪਰਾਲੇ ਨੂੰ, ਪਰ ਅਗਰ ਉਹਨਾਂ ਦੇ ਉਸ ਉਪਰਾਲੇ ਨੂੰ ਬੂਰ ਪੈ ਜਾਂਦੇ ਤਾਂ ਅੱਜ ਅਕਾਲੀ
ਸਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਬੜੀ ਅਜ਼ੀਮ ਸ਼ਖਸੀਅਤ ਸਨ। ਅੱਜ ਉਹਨਾਂ ਦੇ ਭੋਗ ਉੱਤੇ ਅਸੀਂ ਸਾਰੇ ਇਕੱਤਰਿਤ ਹੋਏ ਹਾਂ। ਸਾਰੇ ਪੰਜਾਬ ਨੂੰ ਉਹਨਾਂ ਤੇ ਮਾਣ ਸੀ ਤੇ ਵੱਡੀ ਗੱਲ ਇਹ ਸੀ ਕਿ ਇਸ ਕਿਸਮ ਦੀ ਉਹ ਸ਼ਖਸੀਅਤ ਸਨ, ਕਟਿੰਗ ਅਕ੍ਰੋਸ ਪਾਰਟੀ ਲਾਈਨਸ ਉਹਨਾਂ ਦਾ ਬਹੁਤ ਭਾਈਚਾਰਾ ਤੇ ਸਤਿਕਾਰ ਸੀ। ਵਿਸ਼ੇਸ਼ ਤੌਰ ਤੇ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਪਣੇ ਬਹੁਤ ਸਾਰੇ ਸੀਨੀਅਰ ਸਾਥੀ, ਜਿਹਦੇ ਵਿੱਚ ਕਾਂਗੜ ਸਾਹਿਬ ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਰ ਗੁਰਪ੍ਰੀਤ ਸਿੰਘ ਨਾਲ ਨੇ, ਵਿਕਰਮ ਚੌਧਰੀ ਜੀ ਸਾਡੇ ਐਮਐਲਏ ਨਾਲ ਨੇ, ਮਦਨ ਲਾਲ ਜਲਾਲਪੁਰ ਸਾਹਿਬ ਸਾਡੇ ਐਕਸ ਐਮਐਲਏ ਸਾਹਿਬ ਨਾਲ ਨੇ, ਬਹੁਤ ਸਾਰੇ ਮੇਰੇ ਹੋਰ ਸਾਥੀ ਸਾ ਹਰਿੰਦਰਪਾਲ ਸਿੰਘ ਮਾਨ ਸਾਹਿਬ, ਸਰ ਸੁਰਿੰਦਰਪਾਲ ਸਿੰਘ ਸਿੱਬੀਆ ਜੀ ਐਕਸ ਐਮਐਲਏ ਸਾਹਿਬ, ਰਾਜਾ ਬੀਰ ਕਲਾਂ ਜੀ, ਹੋਰ ਵੀ ਸਾਡੇ ਬਹੁਤ ਸਾਰੇ ਸਾਥੀ, ਲਾਲੀ ਜੀ, ਨਰਿੰਦਰ ਜੀ, ਸਾਰੇ ਇੱਥੇ ਆਏ ਨੇ ਆਪਣੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ। ਸੋ ਮੈਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕਰਾਂਗਾ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਆ ਸਾਰਾ।
ਬੜਾ ਸਾਫਟ ਸਪੋਕਨ, ਮਿਹਨਤੀ, ਸਧਾਰਨ ਘਰ ਚੋਂ ਉੱਠਿਆ, ਜਿਹੜਾ ਪੰਜਾਬ 'ਚ ਵੀ ਤੇ ਸੈਂਟਰ 'ਚ ਵੀ ਮਕਬੂਲ ਸੀ, ਜਿਹਨੇ ਗਰੀਬੀ ਅਮੀਰੀ ਸਾਰਾ ਕੁਝ ਦੇਖੀ ਸੀ, ਉਹ ਬੰਦਾ ਸਾਡੇ ਕੋਲੋਂ ਅੱਜ ਵਿਛੜ ਗਿਆ। ਉਹਦੇ ਜਾਣ ਦਾ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਜਦੋਂ ਚੰਗਾ ਬੰਦਾ ਜਾਂਦਾ। ਅੱਜ ਸਮਾਜ ਨੂੰ, ਪਾਰਟੀ ਨੂੰ ਇਹੋ ਜਿਹੇ ਬੰਦਿਆਂ ਦੀ ਜ਼ਿਆਦਾ ਲੋੜ ਸੀ, ਸੋ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਔਰ ਇਹੋ ਜਿਹੇ ਬੰਦੇ ਜਿਹੜੇ ਆ ਅੱਜ ਪੋਲੀਟਿਕਸ 'ਚ ਬਹੁਤ ਘੱਟ ਲੱਭਦੇ ਆ, ਕਿਉਂਕਿ ਅੱਜ ਪੋਲੀਟਿਕਸ 'ਚ ਬਹੁਤੇ ਲੋਕ ਆਪਣੇ ਸੈਲਫ ਵਾਸਤੇ ਤੇ ਜ਼ਬਾਨ ਤੇਜ਼ ਕਰਕੇ ਲੋਕ ਜਾਣੇ ਜਾਂਦੇ ਆ। ਇਹਨੇ ਮੇਰਾ ਖਿਆਲ ਕਦੀ ਉੱਚੀ ਬੋਲ ਕੇ ਦੇਖਿਆ ਵੀ ਨਹੀਂ ਹੋਣਾ। ਮੈਂ ਇਹਨਾਂ ਨੂੰ ਜਦੋਂ ਭਰ ਜਵਾਨੀ 'ਚ ਸੀ ਤੇ ਮੈਂ ਤਾਂ ਬਚਪਨ 'ਚ ਪੋਲੀਟਿਕਸ 'ਚ ਆ ਗਿਆ ਸੀ, ਤਾਂ ਮੈਂ ਉਦੋਂ ਤੋਂ ਇਹਨਾਂ ਨੂੰ ਦੇਖਦਾ ਆਇਆ ਕਿ ਬੜਾ ਹੌਸਲੇ ਵਾਲਾ ਤੇ ਇੱਕ ਥਾਂ ਖੜ੍ਹਨ ਵਾਲਾ ਚੰਗਾ ਆਦਮੀ ਸੀਗਾ। ਉਹਦੇ ਜਾਣ ਦਾ ਬਹੁਤ
ਪੰਥਕ ਏਕਤਾ ਨੂੰ ਲੈ ਕੇ ਵੀ ਕਦੀ ਗੱਲਬਾਤ ਚੱਲੀ ਹੈ ਤੁਹਾਡੇ ਨਾਲ ਕਿ ਪੰਥਕ ਏਕਤਾ ਹੋ ਜਾਵੇ, ਅਕਾਲੀ ਦਲ ਇਕੱਠੇ ਹੋ ਜਾਵੇ?
ਦੇਖੋ, ਪੰਥਕ ਏਕਤਾ ਦੀ ਤੜਪ ਹਰ ਪੁਰਾਣੇ ਬੰਦੇ ਦੇ ਮਨ ਵਿੱਚ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਪਰ ਪੰਥਕ ਏਕਤਾ ਤਾਂ ਹੀ ਹੁੰਦੀ ਹੈ ਜੇ ਸਾਰਿਆਂ 'ਚ ਸੈਕਰੀਫਾਈਸ ਦਾ ਮਾਦਾ ਹੋਵੇ, ਕਿਉਂਕਿ ਹਮੇਸ਼ਾ ਇਤਿਹਾਸ ਉਹਨਾਂ ਲੋਕਾਂ ਨੂੰ ਯਾਦ ਕਰਦਾ ਜਿਨ੍ਹਾਂ ਕੁਰਬਾਨੀ ਕੀਤੀ ਹੈ। ਜਿਹੜੇ ਲੋਕ ਕੁਰਸੀਆਂ ਨੂੰ ਜੱਫਾ ਮਾਰ ਕੇ ਬੈਠੇ ਰਹਿਣ, ਉਹ ਨਾ ਪੰਥਕ ਏਕਤਾ ਕਰਾ ਸਕਦੇ ਤਾਂ ਨਾ ਕਦੀ ਉਹਨਾਂ ਨੂੰ ਇਤਿਹਾਸ ਨੇ ਯਾਦ ਹੀ ਕਰਨਾ।
ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਉਹਨਾਂ ਦਾ ਭੋਗ ਹੈ ਔਰ ਮੈਂ ਸਮਝਦਾ ਕਿ ਉਹਨਾਂ ਦਾ ਦਹਾਕਿਆਂ ਲੰਬਾ ਜੀਵਨ, ਸਿਆਸੀ ਜੀਵਨ, ਉਹ ਪੰਜਾਬ ਨੂੰ ਔਰ ਖਾਸ ਤੌਰ ਤੇ ਅਕਾਲੀ ਦਲ ਦੀ ਰਾਜਨੀਤੀ ਨੂੰ ਸਮਰਪਿਤ ਰਿਹਾ। ਬੜੀ ਲੰਬੀ ਔਰ ਵੱਡੀ ਲੈਗੇਸੀ ਉਹ ਆਪਦੇ ਪਿੱਛੇ ਛੱਡ ਕੇ ਗਏ ਨੇ ਔਰ ਉਹਨਾਂ ਦੀ ਉਸ ਲੈਗੇਸੀ ਤੋਂ ਅੱਜ ਦੀ ਸਿਆਸੀ ਜਮਾਤ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ।
ਚਾਹੇ ਸਿਆਸੀ ਤੌਰ ਤੇ ਅਲੱਗ-ਅਲੱਗ ਅਲਾਈਨ ਸੀਗੇ, ਪਰ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਜਾਂਦੀਆਂ ਨੇ ਤੇ ਉਦੋਂ ਸਮਾਜ ਨੂੰ ਔਰ ਪੂਰੇ ਰਾਜਨੀਤਿਕ ਸਰਕਲ ਨੂੰ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੁੰਦਾ। ਸੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ। ਅੱਜ ਮੈਂ, ਮੇਰੇ ਸਾਥੀ, ਮੇਰੇ ਛੋਟੇ ਵੀਰ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਸਾਰੀ ਸਾਥੀ ਅਕ੍ਰੋਸ ਆਲ ਪਾਰਟੀ ਲਈ ਸਾਰੀ ਲੋਕ ਨੇ ਜਿਹੜੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ।
ਦੇਖੋ, ਢੀਂਡਸਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਹੈ ਜਿਹੜੀ ਉਹ ਸਮਾਜ ਦੇ, ਕੌਮ ਦੇ, ਪੰਥ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੇਖੇ ਲਾਈ ਆ। ਇੱਕ ਸਧਾਰਨ ਪਰਿਵਾਰ
ਹਾਂ, ਉਹ ਥੱਲੇ ਕਰ ਲੈ ਵੀਰੇ, ਫੇਸ ਨਹੀਂ ਦਿਖਦਾ ਹੈਗਾ ਯਾਰ। ਹਾਂ।
ਜਾਂ ਆਪਣੀ ਔਲਾਦ ਨੂੰ ਚੰਗੀ ਸੇਧ ਦਿੱਤੀ। ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੋ ਆਪਣੀਆਂ ਸੇਵਾਵਾਂ ਨਿਭਾਈਆਂ, ਪੰਜ ਵਾਰ ਐਮ ਐਲ ਏ ਰਹੇ, ਉਹ ਮੰਤਰੀ ਰਹੇ ਤੇ ਬਹੁਤ ਵਧੀਆ ਜਿਹੜਾ ਉਹ ਕੰਮ ਕਰ ਰਹੇ ਨੇ ਅਤੇ ਅੱਜ ਹਜ਼ਾਰਾਂ ਦਾ ਜਿਹੜਾ ਇਕੱਠ ਆ ਉਹ ਇਹ ਸਾਬਤ ਕਰਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹ ਸਮਾਜ ਸੇਵਾ ਨੂੰ ਸਮਰਪਿਤ ਸੀ।
ਇਹੋ ਜਿਹੇ ਹਾਲਾਤਾਂ 'ਚ ਉਹਨਾਂ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਨੂੰ ਕਿੱਡਾ ਕੁ ਵੱਡਾ
ਦੇਖੋ, ਉਹਨਾਂ ਦੀ ਆਖਰੀ ਇੱਛਾ ਇਹੀ ਸੀ ਵੀ ਪੰਥ ਇਕੱਠਾ ਹੋਵੇ ਸਾਰਾ, ਹਨਾ, ਵੀ ਇਹ ਪਾਰਟੀ ਫੇਰ ਪੰਥ ਤੇ ਪੰਜਾਬ ਦੀ ਅਗਵਾਈ ਕਰੇ।
ਤਾਂ ਲੱਗਦਾ ਕਿ ਸਿਧਾਂਤ ਸਿਧਾਂਤਕਾਰ ਦੇ ਤੌਰ ਤੇ ਇੱਕ ਇਨਸਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਚਲੇ ਸਿਧਾਂਤਕਾਰ ਦੇ ਤੌਰ ਤੇ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਜਿਹੜਾ ਨਾਮ ਸੀਗੇ ਸ਼੍ਰੋਮਣੀ
ਹੈ ਜੀ। ਨਹੀਂ, ਵੱਡਾ ਨੁਕਸਾਨ ਹੋਇਆ, ਵੱਡੇ ਲੀਡਰ ਸੀਗੇ, ਬਾਦਲ ਸਾਹਿਬ ਦੇ ਨਾਲ ਰਹੇ ਨੇ ਉਹ। ਹਾਂਜੀ ਹਾਂਜੀ।
ਮਹਾਨ ਸ਼ਖਸੀਅਤ, ਇੱਕ ਐਸੀ ਸ਼ਖਸੀਅਤ ਜਿਹਨੇ ਹਮੇਸ਼ਾ ਹੀ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰੇ ਵਾਸਤੇ ਪਹਿਰੇਦਾਰੀ ਕੀਤੀ। ਉਹਨਾਂ ਦਾ ਅਚਾਨਕ ਜਾਣਾ ਬਹੁਤ ਵੱਡੀ ਹਾਨੀ ਹੈ। ਮੇਰੇ ਤੇ ਪਰਸਨਲ ਵਿਅਕਤੀਗਤ ਸੰਬੰਧ, ਪਰਿਵਾਰਕ ਸੰਬੰਧ ਇਹਨਾਂ ਨਾਲ ਰਹੇ ਔਰ ਇਸ ਦੁੱਖ ਦੀ ਘੜੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਔਰ ਪਾਰਟੀ ਦੇ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ ਨੇ ਸ਼ੋਕ ਸੰਦੇਸ਼ ਭੇਜਿਆ। ਭਾਰਤੀ ਜਨਤਾ ਪਾਰਟੀ ਢੀਂਡਸਾ ਸਾਹਿਬ ਵਰਗੀ ਇੱਕ ਮਹਾਨ ਸ਼ਖਸੀਅਤ, ਜਿਹਨੇ ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ, ਪੰਜਾਬੀ ਸੱਭਿਆਚਾਰ ਦੀ ਲੜਾਈ ਸਾਰੀ ਜ਼ਿੰਦਗੀ ਲੜੀ, ਉਹ ਸ਼ਰਧਾਂਜਲੀ ਉਹਨਾਂ ਸੇ ਭੇਜੀ ਹੈ। ਮੈਂ ਸਮਝਣਾ ਇੱਕ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ। ਪੰਜਾਬ ਦਾ ਪਹਿਰੇਦਾਰ ਚਲਾ ਗਿਆ, ਇੱਕ ਯੁੱਗ ਦੀ ਸਮਾਪਤੀ। ਮੈਂ ਸਮਝਣਾ ਇਹ ਪੰਜਾਬ ਦੇ ਇੱਕ ਯੁੱਗ ਦੀ ਸਮਾਪਤੀ ਹੋਈ।
ਹਰਪ੍ਰੀਤ ਜੀ, ਹਰਪ੍ਰੀਤ ਆ ਗਏ।
ਬਿਨਾਂ ਕਿਸੇ ਦਾਗ ਤੋਂ ਤੇ ਕਹਿ ਲਓ ਪੰਥਕ ਰਾਜਨੀਤੀ ਕੀਤੀ, ਸੇਵਾ ਜਿਹੜੀ ਪੰਥ ਦੀ ਕੀਤੀ ਹੈ। ਸੋ ਅੱਜ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਹੈ ਤੇ ਅੱਜ ਮੈਨੂੰ ਲੱਗਦਾ ਵੀ ਕਿਉਂਕਿ ਸਾਡੇ ਇਸ ਇਲਾਕੇ ਦੇ ਬਹੁਤ ਕੱਦਾਵਰ ਲੀਡਰ ਸੀਗੇ, ਅਕ੍ਰੋਸ ਪਾਰਟੀ ਸਾਰੇ ਲੋਕ ਜਿਹੜੇ ਆ, ਸਮਾਜ ਸੇਵੀ ਸੰਸਥਾਵਾਂ ਸਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਲਈ ਪਹੁੰਚੇ ਆ। ਅਸੀਂ ਵੀ ਸਾਡੇ ਪ੍ਰਧਾਨ ਅਰੋੜਾ ਸਾਹਿਬ ਦੇ ਨਾਲ ਸਾਰੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਥੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ।
ਬਹੁਤ ਮਹਾਨ ਲੀਡਰ, ਇੱਕ ਸਦੀ ਦਾ ਅੰਤ ਹੋ ਗਿਆ। ਬੰਦੇ ਤੋਂ ਵੱਡੇ ਸਨ ਸਿਆਸਤ ਦੇ ਹਵਾਲੇ ਨਾਲ ਵੀ, ਲੇਕਿਨ ਇਨਸਾਨ ਦੇ ਤੌਰ ਤੇ ਇਨਸਾਨੀਅਤ ਕੁੱਟ-ਕੁੱਟ ਕੇ ਭਰੀ ਸੀ। ਔਰ ਮੇਰਾ ਤਾਂ ਅਸੀਂ ਤਾਂ ਉਹਨਾਂ ਦੇ ਸਾਰੇ ਫਾਦਰਲੀ ਰਿਸਪੈਕਟ ਕਰਦੇ ਸੀ। ਉਹ ਬਹੁਤ ਤਕਲੀਫ ਦੇ ਆ ਉਹਨਾਂ ਦਾ ਜਾਣਾ, ਪਰ ਜੋ ਹੁਕਮ ਹੈ ਮਾਲਕ ਦਾ, ਜੋ ਹੁਕਮ।
ਮੁਲਾਕਾਤ ਕਦੇ ਹੋਈ, ਕੋਈ ਗੱਲਬਾਤਾਂ ਹੋਈਆਂ?
ਬਹੁਤ ਮੁਲਾਕਾਤਾਂ ਹੋਈਆਂ, ਗੱਲਬਾਤ ਵੀ ਹੋਈ। ਦਿੱਲੀ ਵੀ ਮੈਂ ਮਿਲਦਾ ਰਿਹਾ, ਦਿੱਲੀ ਵਾਲੇ ਘਰ ਵੀ, ਪਿੱਛੇ ਚੰਡੀਗੜ੍ਹ ਵੀ ਗਿਆ ਸੀ ਮੈਂ। ਚੰਡੀਗੜ੍ਹ ਨਵਾਂ ਘਰ ਜਿਹੜਾ ਬਣਿਆ ਕੁਝ ਮਹੀਨੇ ਪਹਿਲਾਂ। ਲੇਕਿਨ ਹੁਣ ਗੱਲ ਇਹ ਆ ਕਿ ਇਹ ਹੁਕਮ ਹੈ ਮਾਲਕ ਦਾ, ਵਾਹਿਗੁਰੂ ਦਾ ਹੁਕਮ ਹੈ।
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਹੰਸ ਜੀ ਕਦੀ ਗੱਲਬਾਤ ਆਪਸ ਵਿੱਚ?
ਹਾਂਜੀ,
ਢੀਂਡਸਾ ਸਾਹਿਬ ਨਾਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਈ?
ਨਹੀਂ, ਪੰਜਾਬ ਦੇ ਮੁੱਦੇ ਉਹਨਾਂ ਨੂੰ ਪਤਾ, ਮੈਨੂੰ ਨਹੀਂ ਸਮਝ ਆਉਂਦੇ। ਮੈਂ ਤਾਂ ਬੇਸਿਕਲੀ ਆਰਟਿਸਟ ਆ। ਉਹ ਕਹਿੰਦੇ ਹੁੰਦੇ ਤੂੰ, ਮੈਂ ਖੁਦ ਵੀ ਆਪਣੇ ਬਾਰੇ ਕਹਿੰਦਾ ਕਿ ਮੈਂ ਆਰਟਿਸਟ ਹਾਂ ਬੇਸਿਕਲੀ, ਮੈਨੂੰ ਸਿਆਸਤ ਦਾ ਨਹੀਂ ਪਤਾ। ਉਂਝ ਸਾਡੇ ਵਰਗੇ ਲੋਕ ਵੀ ਭਰਤੀ ਹੋਏ ਹੁੰਦੇ ਆ।
ਆਰਟਿਸਟਾਂ ਨੂੰ ਕੋਈ ਘਾਟਾ ਪਿਆ ਫਿਲਮ ਇੰਡਸਟਰੀ ਦੀ ਗੱਲ ਕੀਤੀ ਜਾਵੇ, ਕੋਈ ਕੁਝ ਸਿੱਖਣ ਦੀ ਲੋੜ ਸੀ ਉਹ?
ਹਾਂਜੀ, ਸਿੱਖ ਇਹੋ ਜਿਹੇ ਬੰਦੇ ਆਪਣੇ ਆਪ ਵਿੱਚ ਇੱਕ ਇੰਸਟੀਚਿਊਟ ਹੁੰਦੇ ਨੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਚਰਨਾਂ 'ਚ ਬਹਿਣਾ, ਉਹਨਾਂ ਦੇ ਨਾਲ ਬਹਿਣਾ, ਆਪਣੇ ਆਪ ਹੀ ਉਹਨਾਂ ਕੋਲੋਂ ਵਾਈਬਸ ਔਰ ਸਿੱਖਿਆ ਦਾ ਇੱਕ ਗੱਲਾਂ ਮਿਲਦੀਆਂ ਸੀ।
ਸੀਗਾ, ਮੈਂ ਵੀ ਸੀਗਾ। ਮੇਰੀ ਖੁਸ਼ਕਿਸਮਤੀ ਹੈ, ਮੈਨੂੰ ਪੰਜ ਸਾਲ ਉਹਨਾਂ ਨਾਲ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ।
ਕਦੇ ਇੱਕ ਦੂਜੇ ਨਾਲ ਕ- ਅਹ ਇਕੱਠੇ ਕਿਵੇਂ ਸਾਂਝਾਂ ਬਿਤਾਈਆਂ ਨੇ?
ਨਹੀਂ, ਸਾਂਝਾ ਤਾਂ ਬਸ ਇੱਕ ਦੂਜੇ ਦੀ ਤੰਦਰੁਸਤੀ, ਇੱਕ ਦੂਜੇ ਦੀ ਸ਼- ਆਪਣੇ ਅ, ਸਿਹਤ ਦਾ ਹਾਲ ਚਾਲ ਪੁੱਛ ਲਈਦਾ ਸੀ। ਬਾਕੀ ਤਾਂ ਕਿਉਂਕਿ ਉਹ ਐਗਰੀਕਲਚਰ ਕਮੇਟੀ ਦੀ ਮੀਟਿੰਗ ਹੁੰਦੀ ਸੀਗੀ, ਉਹ ਕੁਝ ਗੱਲਾਂ ਹੋ ਜਾਂਦੀਆਂ ਸੀ।